ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਡੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਵੀਰ ਦੇ ਪਸ਼ੂ ਰੱਖਿਆ। ਨਗ ਵੀ ਕੋਈ ਬਾਹਲੇ ਨਹੀਂ, ਪਹਿਲਾਂ ਤਾਂ ਨਗ ਵੱਧ ਹੋਣਗੇ, ਪਰ ਹੁਣ ਇਸ ਟਾਈਮ ਦੋ ਤਿੰਨ ਹੀ ਨਗ ਹੈ ਤੇ ਉਹਨਾਂ ਦੇ ਵਿੱਚੋਂ ਵੀ ਇੱਕ ਆ ਜਿਹੜੀ ਵਹਿੜ ਤੁਸੀਂ ਇੱਕ ਨੰਬਰ ਤੇ ਵੇਖ ਰਹੇ ਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ। ਵੀਰ ਆਫ ਕੈਮਰਾ ਦੱਸਦਾ ਸੀਗਾ ਕਿ ਪਿਛਲੇ ਸੂਏ ਚੰਗਾ ਦੁੱਧ ਚੋਇਆ, ਇਹ ਤਾਜੀ ਸੂਈ ਸਵਾਈ ਆ, ਬੱਚਾ ਇਹ ਤਾਂ ਉਧਰ ਸਾਹਮਣੇ ਬੈਠਾ। ਇਹ ਸੇਲ ਆ, ਵਿਕਾਊ ਆ, ਗਰਮੀ ਰਹਿਤ ਵਹਿੜ ਆ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਈਏ ਜੀ
ਨਾਮ ਮੇਰਾ ਆਉਣਾ ਬਾਈ ਤੇ ਨੰਬਰ ਮੇਰਾ ਹੈਗਾ ਚੁਰਾਨਵੇਂ ਛੇ ਸਤਵੰਜਾ ਗਿਆਰਾਂ ਦੋ ਸਤਾਈ, ਚੁਰਾਨਵੇਂ ਛੇ ਸਤਵੰਜਾ ਗਿਆਰਾਂ ਦੋ ਸਤਾਈ।
ਇੱਕ ਵਾਰੀ ਫੇਰ ਦੱਸ ਦਈਏ। ਠੀਕ ਹੈ ਬਾਈ, ਆਪਣੇ ਕਿੰਨਵਾਂ ਸੂਆ ਗਾ?
ਇਹ ਤੀਜੇ ਸੂਏ ਸੂਈ ਆ ਬਾਈ।
ਆਪਣੀ ਘਰ ਦੀ ਹੈ ਜੀ?
ਹਾਂ, ਕਰਦੀ ਹੈ।
ਸੂਈ ਨੂੰ ਸਮਾਂ
ਇਹ ਦਸ ਤਰੀਕ ਦੀ ਸੂਈ ਵੀ ਹੈ।
ਦਸ ਤਰੀਕ ਦੀ, ਅੱਜ ਪੱਚੀ ਹੋ ਗਈ, ਪੰਦਰਾਂ ਦਿਨ ਹੋ ਗਏ।
ਹਾਂ, ਪੱਚੀ ਹੋ ਗਈ ਅੱਜ। ਹਾਂ, ਪੰਦਰਾਂ ਦਾ।
ਦੂਜੇ ਸੂਏ ਆਪਣੇ ਕਿੰਨਾ ਕੁ ਦੁੱਧ ਪਿਆ ਗਈ?
ਇਹ ਸਾਢੇ ਦਸ ਗਿਆਰਾਂ ਕਿਲੋ ਡੰਗ ਦਾ ਦੁੱਧ ਦੇ ਦਿੰਦੀ ਅੱਗੇ।
ਸਾਢੇ ਦਸ ਗਿਆਰਾਂ ਕਿਲੋ, ਜਾਣੀ ਕਿ ਇੱਕੀ ਬਾਈ ਕਿਲੋ ਦੁੱਧ ਚੋਇਆ।
ਹਾਂ, ਇੱਕੀ ਬਾਈ ਕਿਲੋ ਦੁੱਧ ਹਾਂ ਦੇ ਦਿੰਦੀ ਵੱਧ ਤੋਂ ਵੱਧ।
ਹੁਣ ਕਿੰਨਾ ਕੁ ਹੋਊਗਾ?
ਹੁਣ ਇਹਦੇ ਥੱਲੇ ਅੱਠ ਅੱਠ ਕਿਲੋ ਹੁਣ ਵੀ ਤਿਆਰ ਹੋਊਗਾ ਹੋਊਗਾ ਹੁਣ ਵੀ ਹੋਊ।
ਸੋਲਾਂ ਕਿਲੋ ਹੁਣ ਵੀ ਹੈਗਾ। ਮਗਰ ਕੀ ਹੈ ਬਾਈ?
ਮਗਰ ਇਹਦੇ ਵੱਛਾ ਇਹਦੇ।
ਠੀਕ ਹੈ।
ਹਾਂ,
ਕਿਹੜਾ ਸੀਮਨ ਲਵਾਇਆ ਸੀ? ਆਫ ਕੈਮਰਾ ਦੱਸਦੇ ਸੀ।
ਇਹ ਹੈਗਾ ਸੈਗ ਦਾ ਮੈਗਾ, ਜਿਹਨੂੰ ਆਪਾਂ ਡੈਨਮਾਰਕ ਦਾ ਚਾਲੀ ਇੱਕ ਸੌ ਅਠੱਤੀ ਕਹਿ ਦਿੰਦੇ ਹਾਂ।
ਠੀਕ ਹੈ, ਯਾਨੀ ਕਿ ਸੀਮਨ ਚੰਗਾ ਲਵਾਇਆ ਸੀ ਪਰ ਬੱਚਾ ਆ ਗਿਆ।
ਹਾਂ ਹਾਂ, ਜੇ ਵੱਛੀ ਹੁੰਦੀ ਫਿਰ ਵੇਚਣੀ, ਅੱਜ ਹੀ ਵਿਕਾਊ ਕੀਤੀ ਆ।
ਠੀਕ ਹੈ, ਹੂੰ ਕੱਢੀਏ ਬਾਹਰ ਨੂੰ।
ਜੇ ਵੱਛੀ ਹੁੰਦੀ ਫਿਰ ਰੱਖਣੀ ਸੀ।
ਦੋਸਤੋ, ਆਫ ਕੈਮਰਾ ਵੀਰ ਦੱਸਦਾ ਸੀ ਕਿ ਸੀਮਨ ਚੰਗਾ ਲਵਾਇਆ ਸੀਗਾ। ਵੀਡੀਓ ਬਣਾਉਣ ਤੋਂ ਪਹਿਲਾਂ ਵੀਰ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀਗਾ, ਜੇ ਕਿਤੇ ਵੱਛੀ ਹੁੰਦੀ ਫੇਰ ਵੀਰ ਕਹਿੰਦਾ ਆਪਾਂ ਸੇਲ ਵੀ ਨਹੀਂ ਕਰਨੀ ਸੀ। ਦੂਜੇ ਸੂਏ ਇੱਕੀ ਬਾਈ ਕਿਲੋ ਦੁੱਧ ਵੀਰ ਆਮਣਾ ਕਹਿੰਦਾ ਇਹਦੇ ਥੱਲੋਂ ਮੈਂ ਚੋਇਆ। ਤੀਜੇ ਸੂਏ ਸੂਈ ਹੈ, ਕੱਦ ਕਾਠ ਵੱਡਾ ਹੀ ਹੈ, ਬਸ ਕਮਾਲ ਆਮਣੇ, ਸੋਹਣਾ ਬਾਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਦੋਸਤੋ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ, ਪੂਰੇ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ, ਗਰਮੀ ਰਹਿਤ, ਤੀਜਾ ਸੂਆ, ਤਾਜੀ ਸੂਈ ਸਵਾਈ ਗਾਂ, ਐਚ ਐਫ ਵਹਿੜਾ ਜਿੱਡਾ ਕੱਦ ਹੈ, ਹਵਾਨਾ ਵੀ ਪੂਰਾ ਵੱਡਾ ਡਬਲ ਹੈ। ਹੁਣ ਵੀਰ ਕਹਿੰਦਾ ਅੱਜ ਪੰਦਰਾਂ ਦਿਨਾਂ ਦੀ ਸੂਈ ਥੱਲੇ ਸੋਲਾਂ ਕਿਲੋ ਦੁੱਧ ਵੀਰ ਕਹਿੰਦਾ ਕੰਡੇ ਦੇ ਜੋਖਣ ਵਾਲਾ ਤਿਆਰ ਹੈ। ਜਿਹਦੇ ਪਸੰਦ ਆਊ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ, ਵੀਰ ਕਹਿੰਦਾ ਅਗਲਾ ਆਪਦਾ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਆ ਬੱਚਾ ਵੱਛਾ, ਇੱਥੇ ਜੇ ਕੋਈ ਵਪਾਰੀ ਭਰਾ ਹੁੰਦਾ, ਚਲੋ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਸਾਰੇ ਗੁੱਸਾ ਵੀ ਨਾ ਕਰਨ, ਵਿੱਚ ਹੈਗੇ ਆ। ਇਹਨੂੰ ਅਗਲੇ ਨੇ ਪੰਜਾਂ ਛੇਆਂ ਦਿਨਾਂ ਦਾ ਬੱਚਾ ਦੱਸਣਾ ਸੀ, ਪਰ ਵੀਰ ਨੇ ਇਮਾਨਦਾਰੀ ਨਾਲ ਦੱਸਿਆ ਕਿ ਪੰਦਰਾਂ ਦਿਨਾਂ ਦੀ ਸੂਈ ਆ, ਸੋਲਾਂ ਕਿਲੋ ਦੁੱਧ ਤਿਆਰ ਹੈ। ਸਾਢੇ ਦਸ ਗਿਆਰਾਂ ਕਿਲੋ ਇੱਕ ਟਾਈਮ ਦਾ, ਦੋਵਾਂ ਟਾਈਮਾਂ ਦਾ ਇੱਕੀ ਬਾਈ ਕਿਲੋ ਵੀਰ ਕਹਿੰਦਾ ਦੁੱਧ ਇਹਦੇ ਥੱਲੋਂ ਮੈਂ ਚੋਇਆ ਦੂਜੇ ਸੂਏ। ਹੁਣ ਅੱਠ ਕਿਲੋ ਡੰਗ ਦਾ, ਦੋਵਾਂ ਡੰਗਾਂ ਦਾ ਸੋਲਾਂ ਕਿਲੋ ਦੁੱਧ ਵੀਰ ਕਹਿੰਦਾ ਤਿਆਰ ਹੈ, ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਚਾਰੇ ਥਣ ਪੀੜੀ ਦੇ ਪਾਵੇ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਦੋਸਤੋ ਧੁੰਨੀ ਨੂੰ ਅੱਗੇ ਹਵਾਨਾ ਟੱਚ ਕਰਦਾ, ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਗਰਮੀ ਰਹਿਤ, ਤੀਜਾ ਸੂਆ, ਤਾਜੀ ਸੂਈ ਸਵਾਈ ਵਹਿੜ ਹੈ। ਸੋਲਾਂ ਕਿਲੋ ਤਿਆਰ ਹੈ ਦੁੱਧ, ਵੀਰ ਕਹਿੰਦਾ ਵੱਧ ਜੂਗੀ ਅਜੇ। ਥਣਾਂ ਦੀ ਸਾਫ ਸੁਥਰੀ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਬਾਕੀ ਗਰਮੀ ਵੀ ਥੋੜੀ ਜਿਹੀ ਜ਼ਿਆਦੀ ਹੈ, ਇਹ ਤੁਹਾਨੂੰ ਵੀ ਪਤਾ, ਜੇ ਕਿਤੇ ਸਿਆਲਾਂ 'ਚ ਸੂੰਦੀ ਫਿਰ ਤਾਂ ਦੁੱਧ ਵੱਧ ਚਵਾ ਦਿੰਦੀ, ਪਰ ਗਰਮੀ ਵੀ ਥੋੜੀ ਜਿਹੀ ਨਜਾਇਜ਼ ਜ਼ਿਆਦੇ ਪੈ ਰਹੀ ਹੈ।
ਹੁਣ ਵੀ ਬਾਹਰ ਜੂਗੀ।
ਹਾਂ, ਦੁੱਧ ਹਜੇ ਵੀ ਵਾਧੂ, ਤੁਹਾਨੂੰ ਵੀ ਪਤਾ ਕੋਈ ਬਾਹਲੇ ਦਿਨ ਨਹੀਂ ਹੋਏ, ਚੌਦਾਂ ਪੰਦਰਾਂ ਦਿਨ ਸੂਈ ਨੂੰ ਸਮਾਂ ਹੋਇਆ। ਵੀਹ ਕੁ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਦੁੱਧ ਸਹੀ ਮਾਇਨੇ ਹੁੰਦਾ ਸੇਵਾ ਦਾ, ਜੇ ਜੀ ਆਪਾਂ ਸੇਵਾ ਕਰਦੇ ਹਾਂ, ਜਿੰਨਾ ਦਾਣਾ ਦਾ ਆਪਾਂ ਪਾਉਣੇ ਆ, ਉਹ ਹਿਸਾਬ ਨਾਲ ਪਸ਼ੂ ਦੁੱਧ ਚਵਾ ਦਿੰਦਾ। ਸੋਲਾਂ ਕਿਲੋ ਤਿਆਰ ਹੈ, ਵੀਹ ਕਿਲੋ ਵੀਰ ਦੱਸਦਾ, ਫੇਰ ਵੀ ਖੁੱਲਾ ਦੁੱਧ ਪਿਆ ਜੂ। ਮੁੱਲ ਬਾਈ ਤੋਂ ਪੁੱਛਦੇ ਨਾ, ਮੁੱਲ ਆਪਣੇ ਜਾਇਜ਼ ਆ ਬਾਈ ਲੈਣ ਦੇਣ ਵਾਲਾ।
ਮੁੱਲ ਯਾਰ ਹਜੇ ਕੋਈ ਸੋਚਿਆ ਤਾਂ ਹੈ ਨਹੀਂ, ਅੱਜ ਹੀ ਵਿਕਾਊ ਕੀਤੀ ਆ।
ਠੀਕ ਆ,
ਹਾਂ, ਕੋਈ ਨਹੀਂ, ਫੋਨ ਤੇ ਦੱਸ ਦਿਆਂਗੇ।
ਫੋਨ ਤੇ ਹੀ ਕਰ ਲਾਂਗੇ।
ਹਾਂ, ਜਾਇਜ਼ ਹੀ ਰੱਖਾਂਗੇ, ਬਾਹਲਾ ਨਹੀਂ।
ਸਹੀ ਆ, ਫੋਨ ਨੰਬਰ ਦੁਬਾਰਾ ਦੱਸ ਦਈਏ।
ਚੁਰਾਨਵੇਂ ਛੇ ਸੌ ਸਤਵੰਜਾ ਗਿਆਰਾਂ ਦੋ ਸੌ ਸਤਾਈ।
ਸਹੀ ਆ ਦੋਸਤੋ, ਇਹ ਵੀਰ ਦਾ ਮੋਬਾਈਲ ਨੰਬਰ ਹੈ। ਦੋਸਤੋ ਵੀਰ ਕਹਿੰਦਾ ਥੋੜਾ ਕੁ ਟਾਈਮ ਪਹਿਲਾਂ ਹੀ ਵਿਚਾਰ ਜੀ ਬਣੀ ਘਰੇ ਕਿ ਵਹਿੜ ਆਪਾਂ ਵੇਚ ਦਈਏ, ਤੇ ਮੈਨੂੰ ਫੋਨ ਲਾ ਲਿਆ ਕੁਦਰਤੀ। ਮੈਂ ਮੇਰਾ ਵੀ ਪਿੰਡ ਨਾਲ ਗਵਾਂਢ ਪਿੰਡ ਹੀ ਆ ਰੋਡੇ, ਮੈਂ ਵੀ ਹਜੇ ਘਰੇ ਆਇਆ ਹੀ ਸੀਗਾ, ਉਦੋਂ ਹੀ ਵੀਰ ਦਾ ਫੋਨ ਆਇਆ ਤੇ ਨਾਲ ਹੀ ਮੈਂ ਅੱਗੇ ਵੀਰ ਦੇ ਕੋਲੇ ਆ ਗਿਆ।
ਪਿੰਡ ਲੰਡੇ ਸੱਚ ਦੱਸਦੀ ਹਾਂ।
ਹੂੰ ਪਿੰਡ ਲੰਡੇ ਆ, ਮੇਰਾ ਪਿੰਡ ਰੋਡੇ ਆ, ਮੇਰੇ ਗਵਾਂਢ ਪਿੰਡ ਦੀ ਵੀਡੀਓ ਆ। ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਵੀ ਦੱਸਦੇ, ਲੰਡੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਸੋਲਾਂ ਕਿਲੋ ਤਿਆਰ ਹੈ, ਮੁੱਲ ਵੀਰ ਕਹਿੰਦਾ ਜਾਇਜ਼ ਹੀ ਹੋਊਗਾ, ਹਜੇ ਕੋਈ ਵਿਚਾਰ ਕੀਤੀ ਨਹੀਂ ਗਏ, ਬਾਕੀ ਕਰਾਂਗੇ। ਵੀਰ ਕਹਿੰਦਾ ਜਾਇਜ਼ ਹੀ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਅਗਲਾ ਫੋਨ ਲਾ ਲੇ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਵੀਰ ਆਪਣੇ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ, ਜ਼ਿਲ੍ਹੇ ਮੋਗੇ ਦਾ ਪਿੰਡ ਆ ਲੰਡੇ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਆਂਢ ਗੁਆਂਢ ਦੇ ਪਿੰਡ ਰੋਡੇ, ਸਮਾਲਸਰ, ਲੰਡੇ, ਡੇਮਰੂ, ਇਹ ਚਾਰ ਆਂਢ ਗੁਆਂਢ ਦੇ ਪਿੰਡ ਹੈ। ਜਿਉਣ ਵਾਲਾ ਵੀ ਨਾਲ ਹੀ ਰਹਿ ਜਾਂਦਾ, ਬਿਲਕੁਲ ਸੈਂਟਰ 'ਚ ਪਿੰਡ ਆ ਲੰਡੇ। ਬਾਕੀ ਫੋਨ ਨੰਬਰ ਸਕਰੀਨ ਤੇ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੂਗਾ। ਬਹੁਤ ਚੰਗੀ ਗਰਮੀ ਰਹਿਤ, ਤੀਜਾ ਸੂਆ, ਤਾਜੀ ਸੂਈ ਵਹਿੜ, ਫੁੱਲ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ, ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ। ਜਿਹਦੇ ਵੀ ਪਸੰਦ ਆਉਂਦੀ ਹੈ ਵੀਰ ਨਾਲ ਗੱਲਬਾਤ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।